ਨਮਸਕਾਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PRAGATI MEDIA HIMACHAL ਔਰ ਪੰਜਾਬ ਤੇ, ਜਿਸ ਤੇ ਸਾਰੀਆਂ ਖਬਰਾਂ ਤੁਸੀਂ ਆਏ ਦਿਨ ਦੇਖਦੇ ਹੋ। ਮੇਰੇ ਪਿੱਛੇ ਤਸਵੀਰ ਤੁਸੀਂ ਸ਼ਾਹ ਨਹਿਰ ਬੈਰਾਜ ਦੀ ਜਿਹੜੀ ਹੈ ਬਵੰਜਾ ਗੇਟਾਂ ਦੀ, ਉਹ ਤੁਸੀਂ ਦੇਖ ਰਹੇ ਹੋ। ਇਸ ਵੇਲੇ ਦਾ ਜਿਹੜਾ ਵਾਟਰ ਲੈਵਲ ਹੈ, ਉਹ ਅ, ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ ਅਸੀਂ ਕਿ ਜਿਹੜਾ ਵੱਧ ਗਿਆ, ਕਿਉਂਕਿ ਆਏ ਦਿਨ ਸੋਸ਼ਲ ਮੀਡੀਆ ਤੇ ਕਈ ਜਿਹੜੀਆਂ ਖਬਰਾਂ ਜਿਹੜੀਆਂ ਨੇ, ਉਹ ਲੋਕ ਜਿਹੜੀਆਂ ਭਰਮਾ ਕੇ ਜਿਹੜੀਆਂ ਉਹ ਲੋਕਾਂ ਨੂੰ ਵਰਗਲਾ ਦਿੰਦੀਆਂ ਨੇ ਔਰ ਉਹ ਖਤਰਾ ਜਿਹੜਾ ਉਹ ਥੱਲੇ ਲੋਕਾਂ ਨੂੰ ਜਿਹੜਾ ਦਰਸਾਇਆ ਜਾਂਦਾ ਹੈ। ਇਹ ਜਿਹੜਾ ਵਾਟਰ ਲੈਵਲ ਹੈ ਇਸ ਸਮੇਂ ਦਾ, ਵਾਟਰ ਲੈਵਲ ਦੀ ਅਗਰ ਗੱਲ ਕਰੀਏ, ਇਹ ਡਿਸਚਾਰਜ ਹੈ ਡਾਟਾ ਜਿਹੜਾ ਅੱਜ ਦੋ ਅੱਠ ਦੋ ਹਜ਼ਾਰ ਪੱਚੀ ਦਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਪੌਂਗ ਡੈਮ ਰਿਜ਼ਰਵੇਅਰ ਦਾ ਤੇਰਾਂ ਸੌ ਇਕਾਹਠ ਪੁਆਇੰਟ ਸੱਤ ਜਿਹੜਾ ਫੁੱਟ ਹੈ ਔਰ ਇਹਦਾ ਜਿਹੜਾ ਇਨਫਲੋ ਹੈ ਉਹ ਸਤਾਸੀ ਹਜ਼ਾਰ ਪੰਜ ਸੌ ਛਿਆਸੀ ਜਿਹੜਾ ਅੱਜ ਸਵੇਰ ਦਾ ਸੀ ਔਰ ਆਊਟਫਲੋ ਜਿਹੜਾ ਚੌਦਾਂ ਹਜ਼ਾਰ ਅੱਠ ਜਿਹੜਾ ਉਹ ਵੀ ਸਵੇਰ ਦਾ ਜਿਹੜਾ ਇਹ ਡਾਟਾ ਸੀ। ਔਰ ਸ਼ਾਹ ਨਹਿਰ ਬੈਰਾਜ ਦਾ ਜਿਹੜਾ ਪੌਂਗ ਜਿਹੜਾ ਲੈਵਲ ਹੈ ਤਿੰਨ ਸੌ ਤੀਹ ਪੁਆਇੰਟ ਸੱਤ ਸੌ ਮੀਟਰ ਜਿਹੜਾ ਹੈਗਾ, ਉਹਦਾ ਆਊਟਫਲੋ ਜਿਹੜਾ ਗਿਆਰਾਂ ਹਜ਼ਾਰ ਪੰਜ ਸੌ ਕਿਊਸਿਕ ਹੈ ਔਰ ਜਿਹੜਾ ਡਿਸਚਾਰਜ ਹੈ ਤੇਈ ਸੌ ਇਕੱਤੀ ਕਿਊਸਿਕ ਹੈ। ਔਰ ਇਹ ਗੱਲ ਕਰੀਏ ਇਹ ਸ਼ਾਹ ਨਹਿਰ ਬੈਰਾਜ ਦੀ, ਇਹ ਸ਼ਾਹ ਨਹਿਰ ਬੈਰਾਜ ਜਿਹੜਾ ਬਵੰਜਾ ਗੇਟਾਂ ਦਾ, ਇਹਨੂੰ ਅ, ਜਿਹੜਾ ਇੱਥੇ ਪਾਣੀ ਅ, ਰੋਕਿਆ ਜਾਂਦਾ ਔਰ ਇੱਥੋਂ ਹੀ ਜਿਹੜਾ ਸਿੰਚਾਈ ਦਾ ਪਾਣੀ ਵੀ ਜਿਹੜਾ ਹੈ, ਉਹ ਅ, ਨਹਿਰਾਂ ਦੇ ਅ, ਜ਼ਰੀਏ ਜਿਹੜਾ ਹੈ, ਉਹ ਪਿੰਡਾਂ ਨੂੰ ਪਹੁੰਚਾਇਆ ਜਾਂਦਾ ਹੈ। ਔਰ ਹੁਣ ਇਸ ਸਮੇਂ ਜਿਹੜੀ ਜਿਹੜੀ ਤਸਵੀਰ ਹੈ ਉਹ ਬਿਲਕੁਲ ਹਜੇ ਐਡੀ ਡਰਾਉਣ ਵਾਲੀ ਤਾਂ ਨਹੀਂ, ਪਰ ਲੋਕਾਂ ਦੇ ਵਿੱਚ ਜਿਹੜਾ ਖਦਸ਼ਾ ਜਤਾਇਆ ਜਾਂਦਾ ਹੈ, ਲੋਕ ਜਿਹੜਾ ਸੋਸ਼ਲ ਮੀਡੀਆ ਤੇ ਕਈ ਵਾਰ ਐਸੀਆਂ ਖਬਰਾਂ ਪਾ ਕੇ ਲੋਕਾਂ ਨੂੰ ਡਰਾਉਣ ਦਾ ਕੰਮ ਕਰਦੇ ਨੇ। ਅਸੀਂ ਇੱਕ ਅ, ਬੇਨਤੀ ਜ਼ਰੂਰ ਕਰਾਂਗੇ ਕਿ ਉਹ ਲੋਕਾਂ ਨੂੰ ਕਿ ਤੁਸੀਂ ਇਹ ਆ ਜਿਹੜੀਆਂ ਸੋਸ਼ਲ ਮੀਡੀਆ ਤੇ ਐਸੀਆਂ ਖਬਰਾਂ ਜਿਹੜੀਆਂ ਨਾ ਫੈਲਾਓ। ਜਿਹੜਾ ਵਿਭਾਗ ਦਾ ਸੰਬੰਧਿਤ ਡਾਟਾ ਹੈ, ਉਹ ਜਿਹੜਾ ਅ, ਸ- ਵਿਭਾਗ ਵੱਲੋਂ ਜਾਰੀ ਕੀਤੀ ਗਈ ਜਿਹੜੀ ਅ, ਜਾਣਕਾਰੀ ਹੈ, ਉਹੀ ਜਿਹੜੀ ਅ, ਜਿਹੜੀ ਅ, ਸਾਂਝੀ ਕੀਤੀ ਜਾਏ, ਤਾਂ ਜੋ ਜਿਹੜਾ ਪ੍ਰਸ਼ਾਸਨ ਨੂੰ ਵੀ ਜਿਹੜਾ ਅ, ਕੋਈ ਦਿੱਕਤ ਦਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਕੋਈ ਦਿੱਕਤ ਦਾ ਸਾਹਮਣਾ ਨਾ ਕੀਤਾ ਜਾਏ। ਤੇ ਮੈਂ ਇੱਕ ਵਾਰ ਅ, ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਸਮੇਂ ਜਿਹੜਾ ਸ਼ਾਹ ਨਹਿਰ ਬੈਰਾਜ ਦਾ ਜਿਹੜਾ ਅ, ਪਾਣੀ ਜਿਹੜਾ ਉਹ ਅ, ਛੱਡਿਆ ਗਿਆ ਹੋਇਆ, ਪਰ ਉਹ ਉਸੇ ਤਰੀਕੇ ਨਾਲ ਨਿਰੰਤਰ ਵਗਦਾ ਜਾ ਰਿਹਾ, ਜਿਵੇਂ ਹਰ ਰੋਜ਼ ਦੀ ਤਰ੍ਹਾਂ ਜਿਹੜਾ ਨਹਿਰ ਨੂੰ ਪਾਣੀ ਜਾਂਦਾ ਹੈ। ਔਰ ਥੱਲੇ ਜਿਹੜੇ ਪੰਜ ਗੇਟ ਜਿਹੜੇ ਖੋਲੇ ਗਏ ਨੇ, ਉਹ ਇਸ ਕਰਕੇ ਖੋਲੇ ਗਏ ਨੇ ਕਿ ਤਾਂ ਕਿ ਥੋੜਾ ਥੋੜਾ ਪਾਣੀ ਕਰਕੇ ਜਿਹੜਾ ਉਹ ਛੱਡਿਆ ਜਾਵੇ ਔਰ ਲੋਕਾਂ ਦੇ ਵਿੱਚ ਜਿਹੜਾ ਇਹ ਅ, ਡਰ ਵਹਿਮ ਜਿਹੜਾ ਉਹ ਇਕੱਠਾ ਜਿਹੜਾ ਨਾ ਪਵੇ। ਸੋ ਇਹ ਤਸਵੀਰਾਂ ਅ, ਪੱਤਰਕਾਰ ਜਤਨ ਕੁਮਾਰ ਦੀ ਰਿਪੋਰਟ।